ਹਾਂ ਦੋਸਤੋ, ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਲੜਾਈ ਨੂੰ ਲੈ ਕੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਕੱਲ ਨੂੰ ਯਾਨੀ ਕਿ ਸੱਤ ਮਈ ਨੂੰ ਪੂਰੇ ਭਾਰਤ ਦੇ ਵਿੱਚ ਮੌਕ ਡਰਿਲਿੰਗ ਕੀਤੀ ਜਾਵੇਗੀ ਅਤੇ ਉੱਥੇ ਹੀ ਪੰਜਾਬ ਦੇ ਵਿੱਚ ਵੀ ਮੌਕ ਡਰਿਲ ਕੀਤੀ ਜਾਵੇਗੀ। ਪੰਜਾਬ ਦੇ ਵਿੱਚ ਲਗਭਗ ਪੰਦਰਾਂ ਜਗ੍ਹਾ ਤੇ ਮੌਕ ਡਰਿਲਿੰਗ ਕੀਤੀ ਜਾਵੇਗੀ। ਆਖਿਰ ਕੀ ਹੈ ਮੌਕ ਡਰਿਲਿੰਗ, ਅਸੀਂ ਤੁਹਾਨੂੰ ਅੱਗੇ ਦੱਸਦੇ ਹਾਂ। ਫੋਰਸਸ ਦੇ ਵੱਲੋਂ ਇੱਕ ਵੱਡੇ ਪੱਧਰ ਤੇ ਸਾਇਰਨ ਵਜਾਇਆ ਜਾਵੇਗਾ, ਯਾਨੀ ਕਿ ਇੱਕ ਅਲਾਰਮ ਵਜਾਇਆ ਜਾਵੇਗਾ ਜੋ ਕਿ ਐਮਰਜੈਂਸੀ ਦੇ ਦੌਰਾਨ ਵੱਜਦਾ ਹੁੰਦਾ ਹੈ, ਤਾਂ ਕਿ ਭਾਰਤ ਵਾਸੀਆਂ ਨੂੰ ਪਹਿਲਾਂ ਹੀ ਪਤਾ ਲੱਗ ਸਕੇ ਕਿ ਜਦੋਂ ਪਾਕਿਸਤਾਨ ਦੇ ਨਾਲ ਜੰਗ ਹੋਵੇਗੀ ਤਾਂ ਉਸ ਅਲਾਰਮ ਨੂੰ ਸੁਣ ਕੇ ਸਮਝ ਜਾਣ ਕਿ ਹੁਣ ਜੰਗ ਲੱਗ ਚੁੱਕੀ ਹੈ। ਅਤੇ ਜਿੱਥੇ ਜਿੱਥੇ ਮੌਕ ਡਰਿਲਿੰਗ ਹੋਵੇਗੀ, ਉਹਨਾਂ ਜਗ੍ਹਾ ਤੇ ਲਾਈਟ ਆਫ ਕਰ ਦਿੱਤੀ ਜਾਵੇਗੀ, ਤਾਂ ਕਿ ਯੁੱਧ ਦੇ ਸਮੇਂ ਦੁਸ਼ਮਣ ਨੂੰ ਇਹ ਨਾ ਪਤਾ ਲੱਗ ਸਕੇ ਕਿ ਇਸ ਜਗ੍ਹਾ ਦੇ ਉੱਪਰ ਵੱਡੀ ਆਬਾਦੀ ਰਹਿੰਦੀ ਹੈ। ਇਸ ਨੂੰ ਬੰਗਲਾਦੇਸ਼ ਦੇ ਲਿਬਰੇਸ਼ਨ ਯੁੱਧ ਦੇ ਵਿੱਚ ਉੱਨੀ ਸੌ ਇਕਹੱਤਰ ਦੇ ਵਿੱਚ ਵੀ ਵਰਤਿਆ ਗਿਆ ਸੀ। ਅਤੇ ਇਸ ਤੋਂ ਇਲਾਵਾ ਭਾਰਤ ਵਾਸੀਆਂ ਨੂੰ ਸਿਖਾਇਆ ਜਾਵੇਗਾ ਕਿ ਯੁੱਧ ਦੇ ਸਮੇਂ ਕਿੱਥੇ ਛੁਪਣਾ ਹੈ ਅਤੇ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਰੱਖਣਾ ਹੈ, ਅਤੇ ਨਾਲ ਹੀ ਜਿੱਥੇ ਜ਼ਿਆਦਾ ਰਿਸਕ ਹੈ ਉਹਨਾਂ ਲੋਕਾਂ ਨੂੰ ਸੁਰੱਖਿਅਤ ਜਗ੍ਹਾਵਾਂ ਤੇ ਪਹੁੰਚਾਉਣ ਦੀ ਪ੍ਰੈਕਟਿਸ ਕਰਵਾਈ ਜਾਵੇਗੀ। ਇਸ ਤਰ੍ਹਾਂ ਇਸ ਮੌਕ ਡਰਿਲਿੰਗ ਦੇ ਵਿੱਚ ਭਾਰਤ ਵਾਸੀਆਂ ਨੂੰ ਜੰਗ ਦੇ ਲਈ ਪ੍ਰੈਕਟਿਸ ਕਰਾਈ ਜਾਵੇਗੀ ਤਾਂ ਕਿ ਭਾਰਤ ਵਾਸੀ ਜੰਗ ਦੇ ਸਮੇਂ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰ ਸਕਣ। ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਸ ਦੇ ਬਾਰੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਅਜਿਹੀਆਂ ਹੋਰ latest news ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।